ਸਤਿ ਸ੍ਰੀ ਅਕਾਲ ડી5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ ਤੇ ਅੱਜ 29ਵਾਂ ਦਿਨ ਹੈ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਸੁਪਰੀਮ ਕੋਰਟ ਨੇ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਟਿੱਪਣੀ ਕੀਤੀ ਸੀ ਕਿ ਉਹਨਾਂ ਦਾ ਧਿਆਨ ਰੱਖਿਆ ਜਾਵੇ ਤੇ ਹੁਣ ਅਮਰੀਕਾ ਦੇ ਇੱਕ ਡਾਕਟਰ ਨੇ ਸਵੇਮਾਨ ਸਿੰਘ ਉਹਨਾਂ ਨੇ ਰਿਪੋਰਟ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਕਹਿੰਦੇ ਜਿਹੜੀ ਰਿਪੋਰਟ ਸਪਰੀਮ ਕੋਰਟ ਦੇ ਵਿੱਚ ਸਰਕਾਰ ਵੱਲੋਂ ਪੇਸ਼ ਕੀਤੀ ਗਈ ਆ ਉਹ ਠੀਕ ਨਹੀਂ ਹੈ ਕਹਿੰਦੇ ਇਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੇ ਬੰਦੇ ਨੇ 25-26 ਦਿਨਾਂ ਤੋਂ ਕੁਝ ਨਾ ਖਾਦਾ ਹੋਵੇ ਉਹਦੀ ਸਿਹਤ ਕਿਹੋ ਜੀ ਹੋ ਸਕਦੀ ਹੈ ਉਹਦੀ ਰਿਪੋਰਟਾਂ ਕਿਵੇਂ ਨਾਰਮਲ ਆ ਸਕਦੀਆਂ ਨੇ ਹੋਰ ਕੀ ਕਹਿਣਾ ਸਵੈਮਾਨ ਸਿੰਘ ਦਾ ਆਓ ਤੁਹਾਨੂੰ ਸੁਣਾਉਣੇ ਆ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ ਸਪਰੀਮ ਕੋਰਟ ਦੇ ਅੱਗੇ ਸਰਕਾਰ ਦੇ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਜਾਂ ਡਾਕਟਰਾਂ ਵੱਲੋਂ ਜਾਂ ਕਿਸੇ ਵੱਲੋਂ ਵੀ ਉਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਦੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਨਾਰਮਲ ਆ ਉਹ ਠੀਕ ਆ ਉਹ ਇੱਕਦਮ ਤੰਦਰੁਸਤ ਆ ਔਰ ਦੂਜੀ ਗੱਲ ਕਹੀ ਗਈ ਆ ਕਿ ਜਿੰਨੀਆਂ ਵੀ ਉਹਨਾਂ ਦੀਆਂ ਬਲੱਡ ਦੀਆਂ ਰਿਪੋਰਟਾਂ ਨੇ ਉਹ ਸਾਰੀਆਂ ਨਾਰਮਲ ਆ ਸਾਡੇ ਲਈ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸਿੱਧੀ ਨਾ ਸਿੱਧੀ ਮੈਂ ਗੱਲ ਕਰਾਂ ਤੇ ਇੱਕ ਸਾਨਾ ਦੇ ਮੂੰਹ ਦੇ ਉੱਤੇ ਚਪੇੜ ਆ ਸਾਡੇ ਸਾਰੇ ਧਰਨੇ ਦੇ ਮੂੰਹ ਦੇ ਉੱਤੇ ਚਪੇੜ ਆ ਇੱਕ ਬੰਦੇ ਨੇ 26 ਦਿਨ ਹੋ ਗਏ 25 ਦਿਨ ਹੋ ਗਏ ਰੋਟੀ ਨਾ ਖਾਦੀ ਹੋਵੇ ਤੇ ਯਾਰ ਛੋਟਾ ਜਿਹਾ ਬੱਚਾ ਵੀ ਇਹ ਚੀਜ਼ ਜਾਣਦਾ ਕਿ ਉਹ ਬੰਦਾ ਨਾਰਮਲ ਨਹੀਂ ਹੋ ਸਕਦਾ ਉਹ ਠੀਕ ਨਹੀਂ ਹੋ ਸਕਦਾ ਉਹ ਬੰਦਾ ਜਿਹਦਾ ਪਿਸ਼ਾਬ ਵੀ ਐਸ ਵੇਲੇ ਸਾਡੀ ਟੀਮ ਬੈੱਡ ਦੇ ਉੱਤੇ ਕਰਾ ਰਹੀ ਆ ਉਹਨਾਂ 'ਚ ਇੰਨੀ ਜਾਣ ਨਹੀਂ ਹੈਗੀ ਕਿ ਉੱਠ ਸਕਣ ਉਹ ਖੜੇ ਹੋ ਸਕਣ ਕਿੰਨੀ ਵਾਰੀ ਉਹਨਾਂ ਨੂੰ ਚੱਕਰ ਆ ਚੁੱਕਾ ਉਹਨਾਂ ਦਾ ਬਲੱਡ ਪ੍ਰੈਸ਼ਰ ਇਤੋਂ ਤੱਕ ਡਿੱਗਾ ਕਿ ਬਲੱਡ ਪ੍ਰੈਸ਼ਰ ਜਿਹੜਾ ਕਾਫੀ ਹੈ ਜਿਹੀ ਮਸ਼ੀਨ ਹੈ ਉਹਦੇ ਵਿੱਚ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਨਹੀਂ ਆਉਂਦਾ ਹਾਰਟ ਰੇਟ ਉਹਨਾਂ ਦਾ ਫਲਕਚੂਏਟ ਕਰਦਾ ਸਾਰਾ ਦਿਨ ਬਲੱਡ ਪ੍ਰੈਸ਼ਰ ਉਹਨਾਂ ਦਾ ਫਲਕਚੂਏਟ ਕਰਦਾ ਸਾਰਾ ਦਿਨ ਰਿਪੋਰਟਾਂ ਅਸੀਂ ਤੁਹਾਡੇ ਅੱਗੇ ਰੱਖੀਆਂ ਕਿ ਉਹਨਾਂ ਦੀ ਕੀਟੋਨ ਬੋਡੀ ਲੈਵਲ ਹੈ ਬਹੁਤ ਵਧਿਆ। ਉਹਨਾਂ ਦਾ ਜਿਹੜੇ ਕਿਡਨੀ ਫੰਕਸ਼ਨ ਹੈ ਉਹ ਸਫਰ ਕਰ ਰਿਹਾ, ਉਹਨਾਂ ਦਾ ਜਿਹੜਾ ਲਿਵਰ ਫੰਕਸ਼ਨ ਟੈਸਟ ਆ ਉਹ ਫਲਕਚੂਏਟ ਕਰ ਰਿਹਾ। ਬਿੱਲੀ ਰੂਬਨ ਜਿਹੜੀ ਉਹਨਾਂ ਦੀ ਵਧੀ ਆ। ਤੇ ਜਿਹੜੀ ਰਿਪੋਰਟ ਸੁਪਰੀਮ ਕੋਰਟ ਨੂੰ ਦਿੱਤੀ ਜਾਂਦੀ ਆ ਉਹਦੇ ਵਿੱਚ ਕਿਹਾ ਜਾਂਦਾ ਕਿ ਇਹ ਨਾਰਮਲ ਆ, ਇਹ ਬੰਦਾ ਨਾਰਮਲ ਆ। ਹੁਣ ਗੱਲ ਕਿੱਥੇ ਖਲੋਤੀ ਆ? ਮੈਂ ਗੱਲ ਕਰਦਾ ਕਿ ਵੇਖੋ ਸਿਆਸਤ ਆਪਣੀ ਥਾਂ ਤੇ ਆ ਠੀਕ ਹੈ ਸਿਆਸਤ ਹੁੰਦੀ ਆ ਔਰ ਇਹੋ ਗੰਦੀ ਸਿਆਸਤ ਹੈ ਜਿਹਦੇ ਕਰਕੇ ਅੱਜ ਪੰਜਾਬ ਦਾ ਬੇੜਾ ਕਰ ਗਿਆ ਪੰਜਾਬ ਦੇ ਜਿਹੜੇ ਪਾਣੀ ਆ ਉਹ ਕੈਂਸਰ ਹੋ ਗਿਆ ਹਵਾ ਕੈਂਸਰ ਹੋ ਗਈ ਆ ਪੰਜਾਬ ਦੇ ਬੱਚੇ ਪੰਜਾਬ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਸੜਕਾਂ ਤੇ ਆ ਪੰਜਾਬ ਦੇ ਮੈਨੂੰ ਲੱਗਦਾ ਕੋਈ ਵੀ ਐਸਾ ਆਦਮੀ ਨਹੀਂ ਜਿਹੜਾ ਅੱਜ ਸੋਚਦਾ ਨਾ ਹੋਵੇ ਕਿ ਯਾਰ ਮੈਂ ਆਪਣੇ ਬੱਚਿਆਂ ਦੇ ਲਈ ਪੰਜਾਬ ਨੂੰ ਸਾਨੂੰ ਛੱਡਣਾ ਪੈਣਾ ਕਿਉਂ ਕਿ ਇਹ ਗੰਦੀ ਸਿਆਸਤ ਕਰਕੇ ਪਰ ਮੈਂ ਨਹੀਂ ਸੋਚਦਾ ਸੀ ਕਿ ਇਹ ਸਿਆਸਤ ਇੱਥੋਂ ਤੱਕ ਹੋ ਜੂਗੀ ਕਿ ਇੱਕ ਬੰਦਾ ਮਰਨ ਦਿਆ ਹੋਵੇ ਤੇ ਉਹਦੇ ਜਾਨ ਦੇ ਨਾਲ ਸਿਆਸਤ ਹੁੰਦੀ ਹੋਵੇ ਇਹ ਕੁਝ ਗਲਤ ਹੋਇਆ ਜਿੰਨੇ ਵੀ ਕੀਤਾ ਮੈਨੂੰ ਨਹੀਂ ਪਤਾ ਕਿੰਨੇ ਕੀਤਾ ਪਰ ਇਹ ਸੋਚਣ ਦਾ ਵਿਸ਼ਾ ਰਿਪੋਰਟਾਂ ਆਪਣੀ ਥਾਂ ਤੇ ਰਿਪੋਰਟਾਂ ਦੀ ਮੈਂ ਗੱਲ ਕਰਤੀ ਆ ਔਰ ਮੈਂ ਸਰਕਾਰ ਦੀਆਂ ਰਿਪੋਰਟਾਂ ਵੀ ਵੇਖੀਆਂ ਜਿਹੜੀਆਂ ਹੁੰਦੀਆਂ ਰਹੀਆਂ ਉਹਨਾਂ ਦੇ ਫਿਜ਼ੀਕਲ ਐਗਜ਼ਾਮ ਫਾਈਨਡਿੰਗਸ ਵੀ ਵੇਖਿਆ ਜੋ ਕੁਝ ਮੇਰੇ ਤੱਕ ਪਹੁੰਚਿਆ ਮੈਂ ਵੇਖਿਆ ਉਹਨਾਂ ਨੇ ਵੀ ਇਹ ਗੱਲਾਂ ਕਹਿੰਦੇ ਰਿਹਾ ਕਿ ਉਹਨਾਂ ਦੇ ਜਿਹੜੇ ਨਿਊਰੋਲੋਜੀਕਲ ਫੰਕਸ਼ਨ ਡਾਊਨ ਆ ਉਹਨਾਂ ਦੇ ਜਿਹੜੇ ਰੀਫਲੈਕਸਿਸ ਡਾਊਨ ਆ ਉਹ ਠੀਕ ਨਹੀਂ ਆ 15 ਕਿਲੋ ਉਹਨਾਂ ਦਾ ਭਾਰ ਘਟ ਚੁੱਕਾ ਔਰ ਇੱਥੇ ਸਥਿਤੀ ਅੱਗੇ ਉਹਨਾਂ ਦਾ ਭਾਰ ਵੀ ਨਹੀਂ ਲਿਆ ਜਾ ਰਿਹਾ ਪਿਛਲੇ ਕੁਝ ਦਿਨਾਂ ਤੋਂ ਖੁੱਕ ਨੂੰ ਚੱਕਰ ਆਉਂਦੇ ਆ ਤੇ ਜਦ ਜਿਹੜੀ ਸੁਪਰੀਮ ਕੋਰਟ ਨੂੰ ਰਿਪੋਰਟ ਦਿੱਤੀ ਜਾਂਦੀ ਉਹ ਚ ਕਿਹਾ ਜਾਂਦਾ ਇਹ ਬੰਦਾ ਠੀਕ ਆ देखो ਵੀਰੋ ਮੈਂ ਇਹ ਵੀਡੀਓ ਨਹੀਂ ਬਣਾਉਣਾ ਚਾਹੁੰਦਾ ਸਾਂ ਪਰ ਜਦੋਂ ਮੈਨੂੰ ਫੋਨ ਆਇਆ ਉਹਨਾਂ ਵੀਰਾਂ ਦੇ ਉਹਨਾਂ ਪੱਤਰਕਾਰਾਂ ਦੇ ਜਿੰਨਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ ਕੁਝ ਮਿੱਤਰਾਂ ਦੇ ਉਹਨਾਂ ਨੇ ਮੈਨੂੰ ਕਿਹਾ ਕਿ ਵੀਰ ਤੈਨੂੰ ਇਹ ਵੀਡੀਓ ਬਣਾਉਣੀ ਪੈਣੀ ਆ ਸਾਡੇ ਲਈ ਇਹ ਵੀਡੀਓ ਬਣਾ ਕਿਉਂਕਿ ਇਸ ਟਾਈਮ ਤੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕੀ ਜਵਾਬ ਦੇਈਏ ਸਾਡੀ ਟੀਮ ਉੱਥੇ ਰੋਜ਼ ਪ੍ਰੈਸ ਕਾਨਫਰੰਸ ਵਿੱਚ ਬੈੰਦੀ ਆ ਕੋਈ ਨਾ ਕੋਈ ਸਾਡਾ ਡਾਕਟਰ ਉੱਥੇ ਬੈੰਦਾ ਕਿਉਂਕਿ ਅੱ ਤੋਂ ਵੱਡ ਦੇ ਡਾਕਟਰ ਅਸੀਂ ਡੈਡੀਕੇਟ ਕੀਤੇ ਕਿਸੇ ਨੂੰ ਕੋਈ ਪੈਸੇ ਨਹੀਂ ਮਿਲਦੇ ਉਸ ਚੀਜ਼ ਤੇ ਟੋਟਲ ਵੌਲੰਟੀਅਰ ਕੋਈ ਆਪਣਾ ਕੰਮ ਛੱਡ ਕੇ ਉੱਥੇ ਬਹਿੰਦਾ ਕੋਈ ਛੁੱਟੀ ਲੈ ਕੇ ਉੱਥੇ ਆਪਣਾ ਆਇਆ ਕੋਈ ਆਪਣਾ ਅਮਰੀਕਾ ਤੋਂ ਜਾ ਕੇ ਉੱਥੇ ਬਹਿੰਦਾ ਕੋਈ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬ ਦੀਆਂ ਤੋਂ ਦੂਜੀਆਂ ਸਟੇਟਾਂ ਤੋਂ ਆ ਕੇ ਉੱਥੇ ਆਪਣੀ ਸੇਵਾ ਕਰਨਦਿਆ ਸਰਬੱਤ ਦੇ ਭਲੇ ਦੇ ਨਾਂ ਤੇ ਅਸੀਂ ਕੰਮ ਕਰਦੇ ਹਾਂ ਅੱਜ ਤੱਕ ਕੀਤਾ ਸਾਇੰਸ ਦੇ ਉੱਤੇ ਅਸੀਂ ਗੱਲ ਕਰਦੇ ਹਾਂ ਜੋ ਫੈਕਟਸ ਆ ਉਹ ਤੁਹਾਡੇ ਅੱਗੇ ਰੱਖਦੇ ਹਾਂ ਤੁਹਾਨੂੰ ਦੱਸਿਆ ਉਹ ਤਾਂ ਬੰਦੇ ਦਾ ਸਿਰ ਜਿਹੜਾ ਸਰੀਰ ਜਿਹੜਾ ਛੱਡ ਗਿਆ ਮਸਲ ਉਹਦੇ ਸਰੀਰ ਤੋਂ ਉੱਥ ਤਾਨੂੰ ਇੱਕ ਇੱਕ ਗੱਲ ਦੱਸ ਦਿਆਂ ਕਿ ਬਈ 7 ਦਿਨਾਂ ਬਾਅਦ ਕੁਝ ਵੀ ਹੋ ਸਕਦਾ ਉਹਨਾਂ ਨੂੰ ਕਾਰਡੀਆਕ ਅਰੇਸਟ ਹੋ ਸਕਦਾ ਹੈ ਮਲਟੀ ਆਰਗਨ ਡਿਸਫੰਕਸ਼ਨ ਹੋ ਸਕਦਾ ਕਿਉਂ ਕਿ ਸਾਇੰਸ ਇਹ ਚੀਜ਼ ਜਾਂਦੀ ਆ 14 ਦਿਨਾਂ ਬਾਅਦ ਉਹਨਾਂ ਦੇ ਜਿਹੜੇ ਸਟੋਰਸ ਆ ਜਿਹੜੇ ਫੈਟ ਸਟੋਰਸ ਆ ਖਤਮ ਹੋ ਜਾਣੇ ਉਹਨਾਂ ਦੀ ਹੱਡੀ ਤੇ ਉਹਨਾਂ ਦੀ ਜਿਹੜੀਆਂ ਜਿਹੜੇ ਉਹਨਾਂ ਦੇ ਮਸਲ ਆ ਉਹ ਚੜਨੇ ਸ਼ੁਰੂ ਹੋ ਜਾਣੇ ਆ ਔਰ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਣਾ ਉਹ ਇਥੋਂ ਇਸ ਲੈਵਲ ਤੱਕ ਹੋ ਜਾਣਾ ਕਿ ਫੇਰ ਭਾਵੇਂ ਅਸੀਂ ਉਹਨਾਂ ਨੂੰ ਰੋਟੀ ਖਵਾ ਵੀ ਦਈਏ ਪਰ ਉਹਨੂੰ ਅਮਰੀਕਾ ਲੈ ਕੇ ਉਹਨਾਂ ਦਾ ਇਲਾਜ ਕਰਦੀ ਹੈ ਸ਼ਾਇਦ ਅਸੀਂ ਉਹਨਾਂ ਨੂੰ ਬਚਾਉਣਾ ਪਈਏ। ਔਰ ਹੱਥ ਜੋੜ-ਜੋੜ ਕੇ ਤੁਹਾਡੇ ਅੱਗੇ ਗੱਲ ਕਰ ਰਹੇ ਹਾਂ ਕਿ ਇਹ ਚਿੰਤਾ ਦਾ ਵਿਸ਼ੂ ਆ। ਤੇ 25 ਦਿਨਾਂ ਬਾਅਦ ਇਹ ਦੱਸਿਆ ਜਾਂਦਾ ਕਿ ਇਹ ਬੰਦਾ ਨਾਰਮਲ ਆ। ਇਸ ਦੀ ਰਿਪੋਰਟਾਂ ਨਾਰਮਲ ਆ। ਮੈਨੂੰ ਲੱਗਦਾ ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਇਹ ਮਜ਼ਾਕ ਆ। ਦੱਸ ਦੇ ਕਿ ਪਿਛਲੇ 29 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਉਹਨਾਂ ਦੀ ਹਾਲਤ ਜਈ ਹੋ ਚੁੱਕੀ ਹੈ ਕਿ ਉਹ ਸਟੇਜ ਤੱਕ ਵੀ ਨਹੀਂ ਜਾ ਸਕ ਰਹੇ ਤੇ ਅੱਜ ਵੀ ਐਸਕੇਐਮ ਦੀ ਮੀਟਿੰਗ ਹੈ ਐਸਕੇਐਮ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਣਾ ਹੈ ਸੰਭਾਵਨਾ ਬਣ ਗਈ ਹੈ ਕਿ ਸ਼ਾਇਦ ਐਸਕੇਐਮ ਉਹਨਾਂ ਨੂੰ ਪੂਰੀ ਆਪਣੀ سپورਟ ਦੇ ਦੇਵੇ ਕਿਉਂਕਿ ਮੀਟਿੰਗ ਜਦ ਤੱਕ ਨਹੀਂ ਹੁੰਦੀ ਉਹ ਤੱਕ ਕੁਝ ਵੀ ਕਹਿਣਾ ਠੀਕ ਨਹੀਂ ਪਰ ਇਹਦੇ ਬਾਵਜੂਦ ਅਜੇ ਤੱਕ ਕੋਈ ਵੀ ਫੈਸਲਾ ਸਰਕਾਰ ਵੱਲੋਂ ਐਮਐਸਪੀ ਨੂੰ ਲੈ ਕੇ ਜਾਂ ਕੋਈ ਵੀ ਗੱਲਬਾਤ ਅੱਗੇ ਨਹੀਂ ਵਧੀ ਤਾਂ ਕੁੱਲ ਮਿਲਾ ਕੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਹਰ ਕਿਸੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਨੂੰ ਲੈ ਕੇ ਤੇ ਹੁਣ ਅਮਰੀਕਾ ਦੇ ਡਾਕਟਰ ਨੇ ਵੀ ਇਹ ਚਿੰਤਾ ਜ਼ਾਹਰ ਕਰ ਦਿੱਤੀ ਹੈ ਕਿ ਰਿਪੋਰਟ ਨਾਰਮਲ ਕਿਵੇਂ ਹੋ ਸਕਦੀ ਹੈ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮਾਮਲਾ ਕੀ ਮੋੜ ਲੈਂਦਾ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ बुलंद ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ